ਰੂਬਲ ਢੱਲ ਮੇਰਾ ਨਾਮ ਹੈ।
ਆ ਦੇਖਿਆ ਜਾਵੇ ਈ ਰਿਕਸ਼ਾ ਵਗੈਰਾ ਬੰਦ ਕੀਤੇ ਨੇ, ਕਿੱਦਾਂ ਦੀ ਅ,
ਕਿੰਨਾ ਕੁ ਫ- ਫਾਇਦਾ ਦੇਖਣ?
ਜੋ ਵਧੀਆ ਈ ਰਿਕਸ਼ਾ ਬੰਦ ਕਰਨਾ ਜੀ ਚੌੜੇ ਬਾਜ਼ਾਰ ਨੂੰ ਬਹੁਤ, ਮਤਲਬ ਚੌੜੇ ਬਾਜ਼ਾਰ 'ਚ ਠੀਕ ਹੈ, ਮਾਰਕੀਟ ਆ, ਮਾਰਕੀਟ ਨੂੰ ਫਾਇਦਾ ਹੋ ਰਿਹਾ, ਦੁਕਾਨਦਾਰਾਂ ਨੂੰ ਫਾਇਦਾ ਹੋ ਰਿਹਾ, ਕਿਉਂਕਿ ਆਲਮੋਸਟ ਈ ਰਿਕਸ਼ਾ ਤੁਸੀਂ ਹਿਸਾਬ ਲਾ ਲਓ, ਆਮ ਡੇ 'ਚ ਆ ਜਾਓ, ਸੌ ਤੋਂ ਡੇਢ ਸੌ ਈ ਰਿਕਸ਼ਾ ਇੱਥੇ ਖੜ੍ਹਾ ਹੁੰਦਾ ਘੰਟਾ ਘਰ ਵਿੱਚ ਹੀ, ਕਿ ਜਿਹਨਾਂ ਗਾਹਕ ਅੰਦਰ ਹੀ ਨਹੀਂ ਜਾ ਪਾਉਂਦਾ ਅਤੇ ਜਿਹਨਾਂ ਨੂੰ ਕੁਛ ਕਹੋ ਤੇ ਲੜਨ ਨੂੰ ਪੈਂਦੇ ਨੇ ਅੱਗੋਂ। ਅਤੇ ਇਹ ਤਾਂ ਪੁਲਿਸ ਦਾ ਬਹੁਤ ਵਧੀਆ ਕੰਮ ਹੈ ਜੀ, ਜਿਹੜਾ ਈ ਰਿਕਸ਼ਾ ਇਹਨਾਂ ਨੇ ਸ਼ਨੀ ਅਤੇ ਐਤ ਬੰਦ ਕਰਤਾ ਚੌੜੇ ਬਾਜ਼ਾਰ 'ਚ ਐਂਟਰੀ। ਸਾਡੇ ਵੱਲੋਂ ਆਹੀ ਹੈ ਕਿ ਐਸ ਐਚ ਓ ਸਾਹਿਬ ਨੂੰ ਅਤੇ ਆਪਣੇ ਜਿਹੜੇ ਏ ਸੀ ਪੀ ਸਾਹਿਬ ਜਿਨ੍ਹਾਂ ਨੇ ਬੰਦ ਕੀਤਾ ਕਿ ਇਹ ਆਲ ਜਿੰਨਾ ਦਿਨ ਸੀਜ਼ਨ ਚੱਲ ਰਿਹਾ, ਉਹਨਾਂ ਦੀ ਈ ਰਿਕਸ਼ਾ ਅਤੇ ਫੋਰ ਵੀਲਰ ਦੀ ਐਂਟਰੀ ਨਾ ਹੋਵੇ ਚੌੜੇ ਬਾਜ਼ਾਰ ਦੇ ਅੰਦਰ।
ਪਰ ਦੇਖਿਆ ਜਾਵੇ ਰੇਹੜੀ ਫੜੀਆਂ ਨੂੰ ਲੈ ਕੇ ਵੀ ਕਹਿੰਦੇ ਕਾਰਵਾਈ ਕੀਤੀ ਜਾਊਗੀ, ਐਸਐਚਓ ਸਾਹਿਬ ਕਹਿੰਦੇ, ਉਹਨਾਂ ਵੱਲੋਂ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਐਸ ਐਚ ਓ ਸਾਹਿਬ ਰੇਹੜੀ ਫੜੀ ਤੇ ਕਾਰਵਾਈ ਕਰ ਰਹੇ ਨੇ। ਹੁਣ ਜਿਵੇਂ ਆਲਮੋਸਟ ਤੁਸੀਂ ਹਿਸਾਬ ਲਾ ਲਓ, ਚੌੜੇ ਬਾਜ਼ਾਰ ਰੇਹੜੀ ਫੜੀ ਘੱਟੋ ਘੱਟ ਨਾ ਨਾ ਕਰਦੇ ਦੋ ਤੋਂ ਤਿੰਨ ਹਜ਼ਾਰ ਵਾਲੀ ਰੇਹੜੀ ਫੜੀ ਹੈ। ਤੁਸੀਂ ਆਪ ਰਾਊਂਡ ਲਾ ਕੇ ਦੇਖੋ, ਤੁਸੀਂ ਤੁਰ ਨਹੀਂ ਪਾਓਗੇ। ਐਸ ਐਚ ਓ ਸਾਹਿਬ ਰੇਹੜੀ ਫੜੀ ਤੇ ਵੀ ਕਾਰਵਾਈ ਟੋਟਲ ਹੁਣ ਅੱਜ ਕਰ ਰਹੇ ਨੇ।
ਨਹੀਂ, ਦੇਖਿਆ ਜਾਵੇ ਪਹਿਲਾਂ ਘੱਟ ਸੀ, ਹੁਣ ਲਗਾਤਾਰ ਵੱਧਦੇ ਆ ਰਹੇ, ਦੁਕਾਨਦਾਰ ਕਿਤੇ ਨਾ ਕਿਤੇ ਬੈਠੇ ਮੰਦੇ ਵਿਹਲੇ ਨਜ਼ਰ ਆ ਰਹੇ ਆ।
ਦੁਕਾਨਦਾਰ ਤਾਂ ਦੇਖੋ ਜੀ, ਦੇਖੋ ਦੁਕਾਨਦਾਰ ਰੇਹੜੀ ਫੜੀ ਦੀ ਜਿਹੜੀ ਮਾਰ ਹੈ, ਉਹ ਆਲਮੋਸਟ ਦੁਕਾਨਦਾਰ ਦੀ ਪੈ ਰਹੀ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਹੜੇ ਐਸ ਐਚ ਓ ਸਾਹਿਬ ਨੇ ਜਿਹੜੇ ਹੁਣ ਕਾਰਵਾਈ ਕੀਤੀ ਰੇਹੜੀ ਫੜੀ ਤੇ, ਬਹੁਤ ਵਧੀਆ ਕਰ ਰਹੇ ਆ। ਰੇਹੜੀ ਫੜੀ ਵਾਲੇ ਭਰਾ ਵੀ ਆਪਣੇ ਸਿਆਣੇ ਆ, ਹੁਣ ਪਿੱਛੇ ਪਿੱਛੇ ਹਟ ਗਏ ਨੇ।
ਤੇ ਕੀ ਠੀਕ ਹੈ, ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਦੋਗੇ ਰੇਹੜੀ ਫੜੀ ਦੇ ਖਿਲਾਫ?
ਨਹੀਂ ਨਹੀਂ ਠੀਕ ਹੈ, ਰੇਹੜੀ ਫੜੀ ਐਸ ਐਚ ਓ ਸਾਹਿਬ ਨੇ ਕਾਰਵਾਈ ਕਰਤੀ, ਰੇਹੜੀ ਫੜੀ ਵਾਲੇ ਵੀ ਆਪਣੇ ਆਰਾਮ ਨਾਲ ਕਰ ਰਹੇ ਨੇ। ਅਸੀਂ ਕਹਿੰਦੇ ਜਿਹੜੇ ਲਾਈਨ ਲੱਗੀ, ਲਾਈਨ ਦੇ ਅੰਦਰ ਰਹਿਣ, ਜਿਹੜੇ ਵੀ ਇੱਕ ਲਾਈਨ ਇੱਕ।
ਉਹਨਾਂ ਵਾਰਨਿੰਗ ਵਾਰਨਿੰਗ ਦਿੱਤੀ, ਉਹਨਾਂ ਵਾਰਨਿੰਗ ਦਿੱਤੀ ਹੈ, ਵਾਰਨਿੰਗ।
ਹਾਂਜੀ ਸਾਹਿਬ ਵਾਰਨਿੰਗ ਦੇ ਕੇ ਆਏ ਨੇ, ਕੱਲ੍ਹ ਹੀ ਵਾਰਨਿੰਗ ਦਿੱਤੀ ਸੀ। ਏਸੀਪੀ ਸਾਹਿਬ ਆਏ ਪਏ ਸੀ ਆਪਣੇ ਬਾਂਸਲ ਸਾਹਿਬ ਜਿਹੜੇ ਟ੍ਰੈਫਿਕ ਦੇ, ਉਹ ਆਏ ਸੀ ਕੱਲ੍ਹ।
ਕਿੰਨੇ ਦਿਨ ਦਾ ਟਾਈਮ ਦਿੱਤਾ ਗਿਆ ਤੁਹਾਨੂੰ?
ਉਹਨਾਂ ਨੇ ਕਿਹਾ ਕਿ ਆਪਣਾ ਲਾਈਨ ਦੇ ਅੰਦਰ ਲਗਾਓ ਜੋ ਤੁਸੀਂ ਲਗਾਉਣਾ ਚਾਹੁੰਦੇ ਹੋ। ਆਹ ਆਹ ਦੇਖੋ, ਵਾਈਟ ਲਾਈਨ ਲੱਗੀ ਪਈ ਹੈ, ਆਹ ਵਾਈਟ ਲਾਈਨ ਦੇ ਅੰਦਰ ਲਗਾਵੇ ਜੋ ਲਾਣਾ ਜਿਹਨੇ ਲਾਣਾ।
ਤੁਹਾਡਾ ਨਾਮ ਜੀ ਤੇ ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਆ ਪੁਲਿਸ ਵੱਲੋਂ ਥ੍ਰੀ ਵੀਲਰ ਲੈ ਕੇ ਜਾਓਗੇ?
ਮੇਰਾ ਨਾਮ ਪੰਮਾ ਜੀ ਚੌੜੇ ਯਾਰ। ਤੇ ਜੋ ਐਸਐਚਓ ਸਾਹਿਬ ਨੇ ਕੱਲ੍ਹ ਤੇ ਵੱਡੇ ਅਫਸਰ ਆਏ ਸਨ, ਜਿਹੜਾ ਈ ਰਿਕਸ਼ਾ ਬੰਦ ਹੋਇਆ ਉਹਦੇ ਕਾਰਨ ਤਾਂ ਬਹੁਤ ਹੀ ਵਧੀਆ ਹੋ ਗਿਆ, ਬਾਜ਼ਾਰ ਦੀ ਬਹੁਤ ਸਹੂਲਤ ਹੋ ਗਈ ਆ। ਜਿਨ੍ਹਾਂ ਨੇ ਫੜੀਆਂ ਅੱਗੇ ਬਹੁਤ ਲਾਈਆਂ ਹੋਈਆਂ ਸੀ ਵਧਾ ਵਧਾ ਕੇ, ਉਹਨਾਂ ਵਾਸਤੇ ਵੀ ਉਹਨਾਂ ਨੂੰ ਵੀ ਸਾਈਡ 'ਤੇ ਕਰਵਾਇਆ, ਉਹਨਾਂ ਨੂੰ ਵੀ ਮਗਰ ਕਰਾਇਆ। ਜਿਹੜੀਆਂ ਰੇਹੜੀਆਂ ਅੱਗੇ ਲਾਉਂਦੇ ਸੀ, ਜਿਹੜੇ ਅੱਗੇ ਰੇਹੜੀਆਂ ਲਾਉਂਦੇ ਸੀ, ਉਹਨਾਂ ਨੂੰ ਵੀ ਸਮਝਾਇਆ ਵੀ ਤੁਸੀਂ ਰੇਹੜੀ ਸੜਕ ਦੇ ਵਿੱਚ ਨਾ ਲਾਓ, ਪਿੱਛੇ ਕਰਕੇ ਲਾਓ, ਵਾਈਟ ਲਕੀਰ ਤੋਂ ਪਿੱਛੇ ਲਾਓ। ਤੇ ਐਸਐਚਓ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਇੰਨਾ ਵਧੀਆ ਕੀਤਾ ਵੀ ਬਾਜ਼ਾਰ ਦਾ ਮਾਹੌਲ ਬਹੁਤ ਜ਼ਿਆਦਾ ਸ਼ਾਂਤ ਹੋ ਗਿਆ।
ਨਹੀਂ, ਹੁਣ ਜਿਹੜਾ ਈ ਰਿਕਸ਼ਾ ਬੰਦ ਕੀਤਾ ਗਿਆ ਐਸਐਚਓ ਵੱਲੋਂ, ਹੁਣ ਕਿੱਦਾਂ ਦੀ ਆਵਾਜਾਈ ਹੈਗੀ ਮਤਲਬ?
ਹੁਣ ਬਹੁਤ ਵਧੀਆ, ਹੁਣ ਈ ਰਿਕਸ਼ਾ ਦਾ ਵੜ ਹੀ ਨਹੀਂ ਸਕਦਾ ਪਿਆ, ਅੰਦਰ ਆ ਹੀ ਨਹੀਂ ਰਿਹਾ। ਅੱਧੇ ਅੰਦਰ ਨਾ ਆਉਣ ਕਾਰਨ ਰਸ਼ ਘਟਿਆ ਹੋਇਆ। ਐਤਵਾਰ ਦਾ ਦੇਖੋ ਤੁਸੀਂ ਇੰਨਾ ਰਸ਼ ਹੁੰਦਾ, ਪੈਦਲ ਦਾ ਵੀ ਬਹੁਤ ਹੁੰਦਾ, ਪਰ ਹੁਣ ਲੋਕੀ ਬਹੁਤ ਜ਼ਿਆਦਾ ਸਹੀ ਨੇ, ਬਹੁਤ ਜ਼ਿਆਦਾ ਸਹੀ ਚੱਲਦੇ ਪਏ ਨੇ।
ਇਹ ਉਪਰਾਲਾ ਵਧੀਆ ਮਤਲਬ ਹੋਣਾ ਚਾਹੀਦਾ ਇੱਦਾਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਐਸਐਚਓ ਸਾਹਿਬ ਕੋਤਵਾਲੀ ਨੇ ਬਹੁਤ ਜ਼ੋਰ ਲਾਇਆ, ਪੂਰਾ ਮਤਲਬ ਕੀਤਾ, ਈ ਰਿਕਸ਼ੇ ਨੂੰ ਸਮਝਾਇਆ ਵੀ ਤੁਸੀਂ ਅੰਦਰ ਨਹੀਂ ਵੜਨਾ, ਜੇ ਨਹੀਂ ਤਾਂ ਅੰਦਰ ਵੜੋਗੇ ਕੰਮ ਖਰਾਬ ਹੁੰਦਾ।
ਨਾਲ ਗੱਡੀ ਬੰਦ ਕਰ ਦੇਣਾ, ਗੱਡੀ ਬੰਦ ਕਰ।
ਹਾਂ, ਗੱਡੀਆਂ ਬੰਦ ਕੀਤੀਆਂ ਸੀ ਤੇ ਉਹਨਾਂ ਨੂੰ ਉਸ ਕਾਰਨ ਸਹੀ ਹੋ ਗਿਆ ਮਾਹੌਲ, ਬਹੁਤ ਵਧੀਆ ਹੋ ਗਿਆ।
ਠੀਕ।
ਟੈਨਸ਼ਨ ਪਾਈ ਹੈ ਸਰ, ਜਿਹੜੀ ਟ੍ਰੈਫਿਕ ਨੂੰ ਦੇਖਦੇ ਹੋਏ ਤੁਸੀਂ ਰੋਕ ਲਾਈ ਹੈਗੀ ਆਟੋ ਤੋਂ ਲੈ ਕੇ ਸ਼ਨੀ ਐਤਵਾਰ ਦੀ, ਕੀ ਸਰ ਪੂਰਾ?
ਹਾਂ।
ਠੀਕ ਹੈ ਨਾ, ਪਿਛਲੇ ਹਫਤੇ ਕਾਫੀ ਜ਼ਿਆਦਾ ਪ੍ਰੋਬਲਮ ਆਈ ਸੀ ਟ੍ਰੈਫਿਕ ਦੀ, ਵੀ ਆਟੋ ਬਾਜ਼ਾਰਾਂ 'ਚ ਵੜ ਜਾਂਦੇ ਨੇ, ਇੱਕ ਸੰਡੇ ਕਰਕੇ ਜ਼ਿਆਦਾ ਰਸ਼ ਹੁੰਦਾ, ਉਹਦੇ ਕਰਕੇ ਟ੍ਰੈਫਿਕ ਜਾਮ ਦੀਆਂ ਲੋਕਾਂ ਨੇ ਬਹੁਤ ਜ਼ਿਆਦਾ ਕੰਪਲੇਂਟਸ ਕੀਤੀਆਂ ਸੀ ਪਿਛਲੇ ਸੰਡੇ। ਉਸ ਦੇ ਮੱਦੇਨਜ਼ਰ ਅਸੀਂ ਇੱਕ ਪਲੈਨਿੰਗ ਕੀਤੀ ਹੈ ਜੀ ਹੁਣ ਵੀ ਅਸੀਂ ਆਟੋ ਬੰਦ ਕਰਨੇ ਆ ਜੀ ਬਾਜ਼ਾਰ ਵਿੱਚ, ਘੰਟਾ ਘਰ, ਚੌੜਾ ਬਾਜ਼ਾਰ, ਇਹ ਸਾਰੇ ਅਸੀਂ ਆਟੋ ਬੰਦ ਕਰਨੇ ਆ। ਅਸੀਂ ਅੱਜ ਟਰਾਇਲ ਕਰ ਰਹੇ ਹਾਂ ਇਹਦਾ ਜੀ। ਅਸੀਂ ਪਹਿਲਾਂ ਚੰਦ ਸਿਨੇਮਾ ਕੋਲੋਂ ਆਟੋ ਬੰਦ ਕਰ ਦਿੱਤੇ, ਇੱਕ ਰੇਖੀ ਸਿਨੇਮਾ ਕੋਲੋਂ ਵਨ ਵੇ ਕਰਕੇ ਆਟੋ ਬੰਦ ਕਰ ਦਿੱਤੇ।
ਸਰ, ਦੇਖਿਆ ਜਾਵੇ ਅ, ਲੋਕੀ ਬਾਹਰੋਂ ਵੀ ਆਉਂਦੇ ਨੇ, ਗੱਡੀਆਂ ਗੁੱਡੀਆਂ ਗੱਡੀਆਂ ਵਾਸਤੇ ਖੁੱਲ੍ਹਾ ਸਰ ਰਸਤਾ?
ਨਹੀਂ, ਗੱਡੀਆਂ ਵੀ ਅਸੀਂ ਬੰਦ ਕਰਾਈਆਂ ਜੀ। ਅਸੀਂ ਇਹਨਾਂ ਨੂੰ ਪਾਰਕਿੰਗ ਤੱਕ ਅਲਾਓ ਕੀਤਾ ਜੀ, ਪਾਰਕਿੰਗ 'ਚ ਲਾਓ ਜੀ ਗੱਡੀ, ਜਿੱਦਾਂ ਆਪਣੇ ਰੇਲਵੇ ਸਟੇਸ਼ਨ ਪਾਰਕਿੰਗ ਹੈਗੀ ਉੱਥੇ ਗੱਡੀਆਂ ਲਾ ਦੇਣ ਜੀ, ਅਤੇ ਬਾਕੀ ਅਸੀਂ ਅਲਾਓ ਨਹੀਂ ਕਰ ਰਹੇ ਅੱਜ ਕਿਸੇ ਨੂੰ।
ਤੇ ਹੋਰ ਅ,
ਟੂ ਵੀਲਰ ਅਸੀਂ ਅਲਾਓ ਕੀਤੀ ਹੈ ਜੀ ਇਹਦੇ 'ਚ।
ਭਵਿੱਖ ਨੂੰ ਲੈ ਕੇ ਕੀ ਹਲੇ ਪਲੈਨਿੰਗ ਕਰ ਰਹੇ ਹੋ ਕੁਛ?
ਇਹਦੇ 'ਚ ਸਾਡੀ ਪਲੈਨਿੰਗ ਇਹੀ ਹੈ ਜੀ, ਜਿਹੜਾ ਜਿੱਦਾਂ ਅਸੀਂ ਟਰਾਇਲ ਸ਼ੁਰੂ ਕੀਤਾ ਇਹ ਇੱਦਾਂ ਹੀ ਚੱਲੇਗਾ ਜੀ ਇਹ, ਜਿੰਨਾ ਚਿਰ ਰਸ਼ ਰਹੂਗਾ ਬਾਜ਼ਾਰਾਂ ਵਿੱਚ। ਸਰਦੀਆਂ ਦਾ ਸੀਜ਼ਨ ਆ ਗਿਆ, ਲੋਕ ਖਰੀਦਦਾਰੀ ਕਰਨ ਆ ਰਹੇ ਆ, ਬਾਜ਼ਾਰਾਂ 'ਚ ਬਹੁਤ ਜ਼ਿਆਦਾ ਰਸ਼ ਪੈ ਰਿਹਾ ਜੀ।
ਤੇ ਸਰ, ਜਿਹੜੇ ਬਾਹਰੋਂ ਲੋਕ ਆ ਰਹੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਆਪਣੇ ਵਹੀਕਲ 'ਤੇ ਆਉਂਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੇਖਣਾ ਚਾਹੀਦਾ ਹੈ?
ਮੈਂ ਜਿਹੜੇ ਬਾਹਰੋਂ ਟੂ ਵੀਲਰ 'ਤੇ ਆਉਂਦੇ ਆ, ਟੂ ਵੀਲਰ ਅਸੀਂ ਅਲਾਓ ਕਰ ਰਹੇ ਹਾਂ। ਜਿਹੜੇ ਗੱਡੀਆਂ 'ਚ ਆ ਰਹੇ ਆ, ਉਹਨਾਂ ਨੂੰ ਅਸੀਂ ਇਹੀ ਕਹਾਂਗੇ ਜੀ ਆਪਦੀ ਗੱਡੀ ਪਿੱਛੇ ਪਾਰਕਿੰਗ ਕਰਕੇ ਆਉਣ ਜੀ, ਰੇਲਵੇ ਸਟੇਸ਼ਨ ਜਿੱਦਾਂ ਪਾਰਕਿੰਗ ਹੈਗੀ ਆ ਜੀ, ਜਾਂ ਆਪਣੇ ਏਸੀ ਮਾਰਕੀਟ ਪਾਰਕਿੰਗ ਹੈਗੀ ਆ ਜਿਹੜਾ ਪਵੇਲੀਅਨ ਮਾਲ ਵੱਲੋਂ ਆਉਂਦੇ ਨੇ, ਅਤੇ ਬਾਕੀ ਟੂ ਵੀਲਰ ਅਸੀਂ ਅਲਾਓ ਆ, ਬਾਕੀ ਇਹਨਾਂ ਦਾ ਦੂਰ ਪਾਰਕਿੰਗ ਕਰਕੇ ਆਉਣ ਜੀ, ਤਾਂ ਜੋ ਭੀੜ ਭੜੱਕਾ ਨਾ ਹੋਵੇ ਜੀ।
ਇੱਕ ਸਰ, ਅ, ਕੋਈ ਰੇਹੜੀ ਫੜੀਆਂ ਦਾ ਕਾਫੀ ਤੁਸੀਂ ਐਮ ਸੀ ਨੂੰ ਲੈ ਕੇ ਕੁਛ ਗੱਲਬਾਤ ਕਰ ਰਹੇ ਹੋ ਐਮ ਸੀ ਅਫਸਰਾਂ ਨਾਲ ਕਿ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਨਜਾਇਜ਼ ਕਬਜ਼ੇ ਜਿਹੜੇ ਕਰਦੇ ਪਏ?
ਰੇ।
ਇੱਕ ਸਾਡੇ ਕੋਲ ਇਹ ਵੀ ਨਾਲ ਕੰਪਲੇਂਟ ਸੀਗੀ ਵੀ ਇੱਕ ਤਾਂ ਦੁਕਾਨਦਾਰਾਂ ਨੇ ਅੱਠ ਅੱਠ ਫੁੱਟ ਦੁਕਾਨਾਂ ਬਾਹਰ ਕਰਕੇ ਲਾਈਆਂ ਹੋਈਆਂ ਨੇ ਜੀ। ਕੱਲ੍ਹ ਅਸੀਂ ਸਾਰਿਆਂ ਨੂੰ ਇਹਨਾਂ ਨੂੰ ਮਿਲ ਕੇ ਇੱਕ ਨੋਟਿਸ ਦਿੱਤਾ, ਸਾਰਿਆਂ ਨੂੰ ਪਹਿਲੀ ਵਾਰਨਿੰਗ ਦਿੱਤੀ ਇਹਨਾਂ ਨੂੰ ਵੀ ਤੁਸੀਂ ਪਲੀਜ਼ ਇਹ ਕੰਮ ਨਾ ਕਰੋ, ਅਤੇ ਜਿਹੜੇ ਰੇਹੜੀਆਂ ਫੜੀਆਂ ਵਾਲਿਆਂ ਨੇ ਇਹਨਾਂ ਨੂੰ ਵੀ ਵਾਰਨਿੰਗ ਦਿੱਤੀ ਆ। ਜਿਹੜੇ ਕਾਰਪੋਰੇਸ਼ਨ ਦੇ ਇੰਸਪੈਕਟਰ ਆ, ਉਹਨਾਂ ਨਾਲ ਅਸੀਂ ਮਿਲ ਕੇ ਅੱਗੇ ਵੀ ਅਭਿਆਨ ਚਲਾਉਂਦੇ ਹਾਂ ਜੀ, ਇਹਨਾਂ ਨੂੰ ਫੜ ਕੇ ਜੋ ਜੁਰਮਾਨਾ ਹੁੰਦਾ ਇਹਨਾਂ ਦਾ ਕਰਦੇ ਹਾਂ ਜੀ। ਇਹ ਇੱਦਾਂ ਭਵਿੱਖ 'ਚ ਇੱਦਾਂ ਵੀ ਕਰਦੇ ਰਹਾਂਗੇ ਜੀ।